ਚੱਪਲਾਂ ਜਾਂਦੀ ਸੀ ਮੇਰੀ। ਹਾਂ।
Lah ya baksa. Wallahi ya terima orang dia.
ਇਹ
Lah ya lah ya lah ya.
ਭਾਈ, ਕੀ ਗੱਲਬਾਤ ਹੋਈ ਇੱਥੇ?
ਹਾਂਜੀ, ਇਹ ਮੈਂ ਕੁਲਜਿੰਦਰ ਸਿੰਘ ਤਰਨ ਤਾਰਨ ਤੋਂ, ਤੇ ਸਾਡੀ ਦੁਕਾਨ ਬੋੜੀ ਚੌਂਕ ਦੇ ਵਿੱਚ ਆ, ਜਿਹੜੇ ਕਿ ਬਿਲਕੁਲ ਸਾਹਮਣੇ ਈਐਮਟੀ ਬ੍ਰਾਂਚ ਆ, ਟ੍ਰੈਫਿਕ ਪੁਲਿਸ ਦਾ ਅੰਮ੍ਰਿਤ ਤਰਨ ਤਾਰਨ ਡਿਸਟ੍ਰਿਕਟ ਦਾ ਮੇਨ ਆਫਿਸ ਆ। ਤੇ ਬੋੜੀ ਚੌਂਕ 'ਚ ਹੀ ਇੱਥੇ ਕਾਫੀ ਪੁਲਿਸ ਵਾਲੇ ਹੁੰਦੇ ਆ, ਪਰ ਉਹਨਾਂ ਦੇ ਬਾਵਜੂਦ ਵੀ ਸਾਡੀ ਦੁਕਾਨ ਤੇ ਚੋਰੀ ਹੋ ਗਈ ਆ। ਰਾਤ ਨੂੰ ਆਏ ਆ ਲੁਟੇਰੇ ਤੇ ਚੋਰੀ ਕਰਕੇ ਤੇ ਚਲੇ ਗਏ ਆ।
ਕੋਈ ਨੁਕਸਾਨ ਦਾ ਅੰਦਾਜ਼ਾ ਵੀ ਹੋਇਆ?
ਨੁਕਸਾਨ ਦਾ ਅੰਦਾਜ਼ਾ ਇਸ ਤਰ੍ਹਾਂ ਕਿ ਸਾਡਾ ਕੰਮ ਜ਼ਿਆਦਾਤਰ ਆਨਲਾਈਨ ਹੁੰਦਾ ਆ ਤੇ ਪੇਮੈਂਟ ਅਸੀਂ ਇੱਥੇ ਘੱਟ ਰੱਖਦੇ ਆ, ਬਟ ਹੁਣ ਅਸੀਂ ਐਸਟੀਮੇਟ ਲਗਾ ਰਹੇ ਆ ਵੀ ਕੀ ਸਿਸਟਮ ਹੈ ਕੀ ਨਹੀਂ। ਇੱਕ ਵਾਰੀ ਸਾਨੂੰ ਐਗਜ਼ੈਕਟ ਅਮਾਉਂਟ ਪਤਾ ਲੱਗੀ, ਫਿਰ ਅਸੀਂ ਦੱਸਾਂਗੇ ਵੀ ਸਾਡਾ ਕੀ ਨੁਕਸਾਨ ਹੋਇਆ।
ਕੀ ਮੰਗ ਕਰਦੇ ਜੀ?
ਮੰਗ ਇਹੀ ਕਰਦੇ ਆ ਵੀ ਪਰਸੋਂ ਵੀ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਇਕੱਠੇ ਹੋਏ ਸੀਗੇ, ਸਾਰੇ ਪੰ- ਬਾਜ਼ਾਰ ਬੰਦ ਸੀਗਾ, ਸਾਰੇ ਧਰਮਸ਼ਾਲਾ ਗੰਢਿਆਂ ਵਾਲੀ ਇਕੱਠੇ ਹੋਏ ਸੀ। ਕਹਿੰਦੇ ਸੀ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਚੋਰ ਤੁਹਾਡੇ ਹਵਾਲੇ ਕਰ ਦਾਂਗੇ, ਪਰ ਇੱਕ ਦਿਨ ਵੀ ਨਹੀਂ ਬੀਤਿਆ ਤੇ ਚੋਰੀ ਇੱਥੇ ਵੀ ਹੋ ਗਈ ਸਾਡੇ। ਅੱਜ ਅੱਜ ਇਹ ਵੀ ਪੀਸੀਆਰ ਵਾਲੇ ਹੀ ਦੱਸਦੇ ਪਏ ਤਿੰਨ ਚੋਰੀਆਂ ਹੋ ਗਈਆਂ ਤਰਨ ਤਾਰਨ ਦੇ ਵਿੱਚ ਰਾਤੋਂ ਰਾਤ।
ਇਹ ਕਿਤੇ ਨਾ ਕਿਤੇ ਪੁਲਿਸ ਦੀ ਨਾਕਾਮੀ ਨਹੀਂ?
ਬਿਲਕੁਲ ਜੀ, ਪਰ ਅਸੀਂ ਕਹਿ ਨਹੀਂ ਸਕਦੇ ਉਹਨਾਂ ਨੂੰ। ਮੈਂ ਤੇ ਇਹੋ ਹੀ ਕਹਾਂਗਾ ਵੀ ਜਿੰਨੇ ਵੀ ਇੱਥੇ ਸਿਵਲ ਬੰਦੇ ਆ, ਆਪਣੀ ਸੇਫਟੀ ਆਪ ਹੀ ਕਰਨ।
ਹੋਈ ਸੀ।
ਰਾਤ ਦੱਸਦੇ ਚੋਰੀ ਹੋਈ ਜੀ।
ਕਿੰਨੇ ਕੀ ਕੋਈ ਪਤਾ ਲੱਗਾ ਕੋਈ?
ਅੱਠ ਤੋਂ ਦਸ ਹਜ਼ਾਰ ਰੁਪਏ।
ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਰਦੇ ਇਨਵੈਸਟੀਗੇਸ਼ਨ ਕਰਦੇ ਹਾਂ।